ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ, ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊਗਾ।
ਮੈਂ ਇੱਕ ਪੁਰਾਣਾ ਕਾਰਜਕਰਤਾ ਨਹੀਂ ਬੋਲ ਸਕਦਾ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜ੍ਹੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ।
ਬੂਥ ਸੰਮੇਲਨ ਸੀ ਪਾਇਲ ਵਿਧਾਨ ਸਭਾ ਦਾ, ਅਸੀਂ ਹਰ ਵਿਧਾਨ ਸਭਾ 'ਚ ਕਰ ਰਹੇ ਹਾਂ।
ਅੱਜ ਸਮਾਗਮ ਦੌਰਾਨ ਕੁਝ ਭਾਜਪਾ ਆਗੂਆਂ 'ਚ ਤਲਖੀ ਹੋਈ ਹੈ, ਆਪਸੀ ਬਹਿਸਬਾਜ਼ੀ ਹੋਈ ਹੈ। ਇਸ ਨਜ਼ਰੀਏ ਨਾਲ ਦੇਖਦੇ ਹੋ ਕਿ ਅਨੁਸ਼ਾਸਨ ਦੀ ਕਮੀ ਹੈ ਭਾਜਪਾ ਦੇ ਵਿੱਚ?
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ, ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊਗਾ, ਉਹ ਨਹੀਂ ਰਹਿਣਗੇ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜ੍ਹੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ ਦੀ will ਸੀ ਕਿਸੇ ਚੀਜ਼ ਦੀ ਲੋੜ ਹੋਵੇ ਜੀ।
ਪਰ ਜਿਸ ਤਰ੍ਹਾਂ ਗੱਲ ਕਰਦੇ ਹਾਂ ਜੀ, ਜਿਸ ਬੰਦੇ ਵੱਲੋਂ ਕਾਫੀ ਮਤਲਬ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿਸੇ ਮਾਈਕ ਨੂੰ ਲੈ ਕੇ, ਕੀ ਉਸ ਨੂੰ ਪੁਲਿਸ ਕਸਟਡੀ 'ਚ ਵੀ ਲਿੱਤਾ ਗਿਆ?
ਨਹੀਂ, ਹਜੇ ਉਸ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਹਜੇ ਕੁਝ ਵੀ ਨਹੀਂ ਹੈਗਾ। ਹਜੇ ਸਿਰਫ ਅਸੀਂ ਇੱਕ ਮਾਮਲਾ ਸ਼ਾਂਤ ਕੀਤਾ ਹੈ, ਅਸੀਂ ਹਜੇ ਕੋਈ ਉਹਦੇ ਕੋਈ ਐਕਸ਼ਨ ਲਿੱਤਾ ਨਹੀਂ ਜੀ।
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ, ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊਗਾ।
ਮੈਂ ਇੱਕ ਪੁਰਾਣਾ ਕਾਰਜਕਰਤਾ ਨਹੀਂ ਬੋਲ ਸਕਦਾ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜ੍ਹੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ।
ਬੂਥ ਸੰਮੇਲਨ ਸੀ ਪਾਇਲ ਵਿਧਾਨ ਸਭਾ ਦਾ, ਅਸੀਂ ਹਰ ਵਿਧਾਨ ਸਭਾ 'ਚ ਕਰ ਰਹੇ ਹਾਂ।
ਅੱਜ ਸਮਾਗਮ ਦੌਰਾਨ ਕੁਝ ਭਾਜਪਾ ਆਗੂਆਂ 'ਚ ਤਲਖੀ ਹੋਈ ਹੈ, ਆਪਸੀ ਬਹਿਸਬਾਜ਼ੀ ਹੋਈ ਹੈ। ਇਸ ਨਜ਼ਰੀਏ ਨਾਲ ਦੇਖਦੇ ਹੋ ਕਿ ਅਨੁਸ਼ਾਸਨ ਦੀ ਕਮੀ ਹੈ ਭਾਜਪਾ ਦੇ ਵਿੱਚ?
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ, ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਊ, ਉਹ ਨਹੀਂ ਰਹਿਣਗੇ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ ਦੀ will ਸੀ ਕਿਸੇ ਚੀਜ਼ ਦੀ ਲੋੜ ਹੋਵੇ ਜੀ।
ਪਰ ਜਿਸ ਤਰ੍ਹਾਂ ਗੱਲ ਕਰਦੇ ਹਾਂ ਜੀ, ਜਿਸ ਬੰਦੇ ਵੱਲੋਂ ਕਾਫੀ ਮਤਲਬ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿਸੇ ਮਾਈਕ ਨੂੰ ਲੈ ਕੇ, ਕੀ ਉਸ ਨੂੰ ਪੁਲਿਸ ਕਸਟਡੀ 'ਚ ਵੀ ਲਿੱਤਾ ਗਿਆ?
ਨਹੀਂ, ਹਜੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਹਜੇ ਕੁਝ ਵੀ ਨਹੀਂ ਹੈਗਾ। ਹਜੇ ਸਿਰਫ ਅਸੀਂ ਇੱਕ ਮਾਮਲਾ ਸ਼ਾਂਤ ਕੀਤਾ ਹੈ, ਅਸੀਂ ਹਜੇ ਕੋਈ ਉਹਦੇ ਅਗੇਂਸਟ ਕੋਈ ਐਕਸ਼ਨ ਲਿੱਤਾ ਨਹੀਂ ਜੀ।
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ, ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਊ।
ਮੈਂ ਇੱਕ ਪੁਰਾਣਾ ਕਾਰਜਕਰਤਾ, ਮੈਂ ਨਹੀਂ ਬੋਲ ਸਕਦਾ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ।
ਬੂਥ ਸੰਮੇਲਨ ਸੀ ਪਾਇਲ ਵਿਧਾਨ ਸਭਾ ਦਾ, ਅਸੀਂ ਹਰ ਵਿਧਾਨ ਸਭਾ 'ਚ ਕਰ ਰਹੇ ਹਾਂ।
ਅੱਜ ਸਮਾਗਮ ਦੌਰਾਨ ਕੁਝ ਭਾਜਪਾ ਆਗੂਆਂ 'ਚ ਤਲਖੀ ਹੋਈ ਹੈ, ਆਪਸੀ ਬਹਿਸਬਾਜ਼ੀ ਹੋਈ ਹੈ, ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਅਨੁਸ਼ਾਸਨ ਦੀ ਕਮੀ ਹੈ ਭਾਜਪਾ ਦੇ ਵਿੱਚ?
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ, ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਊ, ਉਹ ਨਹੀਂ ਰਹਿਣਗੇ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ ਦੀ will ਸੀ ਕਿਸੇ ਚੀਜ਼ ਦੀ ਲੋੜ ਹੋਵੇ ਜੀ।
ਪਰ ਜਿਸ ਤਰ੍ਹਾਂ ਗੱਲ ਕਰਦੇ ਹਾਂ ਜੀ, ਜਿਸ ਬੰਦੇ ਵੱਲੋਂ ਕਾਫੀ ਮਤਲਬ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿਸੇ ਮਾਈਕ ਨੂੰ ਲੈ ਕੇ, ਕੀ ਉਸ ਨੂੰ ਪੁਲਿਸ ਕਸਟਡੀ 'ਚ ਵੀ ਲਿੱਤਾ ਗਿਆ?
ਨਹੀਂ, ਹਜੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਹਜੇ ਕੁਝ ਵੀ ਨਹੀਂ ਹੈਗਾ। ਹਜੇ ਸਿਰਫ ਅਸੀਂ ਇੱਕ ਮਾਮਲਾ ਸ਼ਾਂਤ ਕੀਤਾ ਹੈ, ਅਸੀਂ ਹਜੇ ਕੋਈ ਉਹਦੇ ਅਗੇਂਸਟ ਕੋਈ ਐਕਸ਼ਨ ਲਿੱਤਾ ਨਹੀਂ ਜੀ।
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ, ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਊ।
ਮੈਂ ਇੱਕ ਪੁਰਾਣਾ ਕਾਰਜਕਰਤਾ, ਮੈਂ ਨਹੀਂ ਬੋਲ ਸਕਦਾ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ।
ਬੂਥ ਸੰਮੇਲਨ ਸੀ ਪਾਇਲ ਵਿਧਾਨ ਸਭਾ ਦਾ, ਅਸੀਂ ਹਰ ਵਿਧਾਨ ਸਭਾ 'ਚ ਕਰ ਰਹੇ ਹਾਂ।
ਅੱਜ ਸਮਾਗਮ ਦੌਰਾਨ ਕੁਝ ਭਾਜਪਾ ਆਗੂਆਂ 'ਚ ਤਲਖੀ ਹੋਈ ਹੈ, ਆਪਸੀ ਬਹਿਸਬਾਜ਼ੀ ਹੋਈ ਹੈ, ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਅਨੁਸ਼ਾਸਨ ਦੀ ਕਮੀ ਹੈ ਭਾਜਪਾ ਦੇ ਵਿੱਚ?
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ, ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ, ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊ, ਉਹ ਨਹੀਂ ਰਹਿਣਗੇ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ ਦੀ will ਸੀ ਕਿਸੇ ਚੀਜ਼ ਦੀ ਲੋੜ ਹੋਵੇ ਜੀ।
ਪਰ ਜਿਸ ਤਰ੍ਹਾਂ ਗੱਲ ਕਰਦੇ ਹਾਂ ਜੀ, ਜਿਸ ਬੰਦੇ ਵੱਲੋਂ ਕਾਫੀ ਮਤਲਬ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿਸੇ ਮਾਈਕ ਨੂੰ ਲੈ ਕੇ, ਕੀ ਉਸ ਨੂੰ ਪੁਲਿਸ ਕਸਟਡੀ 'ਚ ਵੀ ਲਿੱਤਾ ਗਿਆ?
ਨਹੀਂ, ਹਜੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਹਜੇ ਕੁਝ ਵੀ ਨਹੀਂ ਹੈਗਾ। ਹਜੇ ਸਿਰਫ ਅਸੀਂ ਇੱਕ ਮਾਮਲਾ ਸ਼ਾਂਤ ਕੀਤਾ ਹੈ, ਅਸੀਂ ਹਜੇ ਕੋਈ ਉਹਦੇ ਅਗੇਂਸਟ ਕੋਈ ਐਕਸ਼ਨ ਲਿੱਤਾ ਨਹੀਂ ਜੀ।
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ, ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ, ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊਗਾ।
ਮੈਂ ਇੱਕ ਪੁਰਾਣਾ ਕਾਰਜਕਰਤਾ, ਮੈਂ ਨਹੀਂ ਬੋਲ ਸਕਦਾ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ।
ਬੂਥ ਸੰਮੇਲਨ ਸੀ ਪਾਇਲ ਵਿਧਾਨ ਸਭਾ ਦਾ, ਅਸੀਂ ਹਰ ਵਿਧਾਨ ਸਭਾ 'ਚ ਕਰ ਰਹੇ ਹਾਂ।
ਅੱਜ ਸਮਾਗਮ ਦੌਰਾਨ ਕੁਝ ਭਾਜਪਾ ਆਗੂਆਂ 'ਚ ਤਲਖੀ ਹੋਈ ਹੈ, ਆਪਸੀ ਬਹਿਸਬਾਜ਼ੀ ਹੋਈ ਹੈ, ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਅਨੁਸ਼ਾਸਨ ਦੀ ਕਮੀ ਹੈ ਭਾਜਪਾ ਦੇ ਵਿੱਚ?
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ, ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ, ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊ, ਉਹ ਨਹੀਂ ਰਹਿਣਗੇ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ ਦੀ will ਸੀ ਕਿਸੇ ਚੀਜ਼ ਦੀ ਲੋੜ ਹੋਵੇ ਜੀ।
ਪਰ ਜਿਸ ਤਰ੍ਹਾਂ ਗੱਲ ਕਰਦੇ ਹਾਂ ਜੀ, ਜਿਸ ਬੰਦੇ ਵੱਲੋਂ ਕਾਫੀ ਮਤਲਬ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿਸੇ ਮਾਈਕ ਨੂੰ ਲੈ ਕੇ, ਕੀ ਉਸ ਨੂੰ ਪੁਲਿਸ ਕਸਟਡੀ 'ਚ ਵੀ ਲਿੱਤਾ ਗਿਆ?
ਨਹੀਂ, ਹਜੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਹਜੇ ਕੁਝ ਵੀ ਨਹੀਂ ਹੈਗਾ। ਹਜੇ ਸਿਰਫ ਅਸੀਂ ਇੱਕ ਮਾਮਲਾ ਸ਼ਾਂਤ ਕੀਤਾ ਹੈ, ਅਸੀਂ ਹਜੇ ਕੋਈ ਉਹਦੇ ਅਗੇਂਸਟ ਕੋਈ ਐਕਸ਼ਨ ਲਿੱਤਾ ਨਹੀਂ ਜੀ।